ਸ਼੍ਰੀ ਕੀਰਤਪੁਰ ਸਾਹਿਬ ਨੈਸ਼ਨਲ ਹਾਈਵੇ ਤੇ ਨਗਰ ਪੰਚਾਇਤ ਕੀਰਤਪੁਰ ਸਾਹਿਬ ਵੱਲੋਂ ਵਿਸ਼ੇਸ਼ ਮੁਹਿੰਮ ਤਹਿਤ ਨਜਾਇਜ਼ ਕਬਜ਼ੇ ਧਾਰਕਾਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਕੀਤੇ ਨਾਜਾਇਜ਼ ਕਬਜ਼ੇ ਹਟਾਉਣ ਲਈ ਜਦੋਂ ਕਾਰਵਾਈ ਕੀਤੀ ਜਾ ਰਹੀ ਸੀ ਤਾਂ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ। ਜਦੋਂ ਇੱਕ ਦੁਕਾਨਦਾਰ ਨੇ ਕਿਹਾ ਕਿ ਉਸ ਦੀ ਦੁਕਾਨ ਨੂੰ ਸਿਰਫ ਨਿਸ਼ਾਨਾ ਬਣਾਇਆ ਗਿਆ ਹੈ, ਬਾਕੀ ਕਿਸੇ ਵੀ ਦੁਕਾਨਾਂ ਨੂੰ ਨਹੀਂ ਹਟਾਇਆ ਗਿਆ। ਪਰ ਮੌਕੇ ਤੇ ਆਏ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਕਈ ਵਾਰ ਉਕਤ ਰੇੜੀ ਫੜੀ ਵਾਲਿਆਂ ਨੂੰ ਹਦਾਇਤਾਂ ਕੀਤੀਆਂ ਜਾ ਚੁੱਕੀਆਂ ਨੇ ਅਤੇ ਨੋਟਿਸ ਦਿੱਤੇ ਜਾ ਚੁੱਕੇ ਨੇ ਕਿ ਉਹ ਨਜਾਇਜ਼ ਕਬਜ਼ੇ ਨਾ ਕਰਨ, ਪਰ ਕਿਸੇ ਨੇ ਆਪਣਾ ਸਮਾਨ ਨਹੀਂ ਚੁੱਕਿਆ, ਜਿਸ ਕਰਕੇ ਉਹਨਾਂ ਨੂੰ ਮਜਬੂਰਨ ਤੌਰ ਤੇ ਅੱਜ ਨਗਰ ਪੰਚਾਇਤ ਕੀਰਤਪੁਰ ਸਾਹਿਬ ਦੇ ਅਧਿਕਾਰੀਆਂ ਦੇ ਸਹਿਯੋਗ ਨਾਲ ਇਹ ਕਾਰਵਾਈ ਕਰਨ ਨਹੀਂ ਪਈ ਹੈ। ਤੁਸੀਂ ਸੁਣੋ ਕੀ ਕਿਹਾ ਨਗਰ ਪੰਚਾਇਤ ਕੀਰਤਪੁਰ ਸਾਹਿਬ ਦੇ ਜੂਨੀਅਰ ਇੰਜੀਨੀਅਰ ਨੇ। ਵੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਹਾਲ ਫਿਲਹਾਲ ਲਈ ਇਹਨੂੰ ਇੱਥੋਂ ਚੱਕ ਲਓ, ਠੀਕ ਹੈ? ਆਹ ਪਿੱਛੇ ਲੈ ਜਾਓ, ਇੱਥੋਂ ਪਿੱਛੇ ਲੈ ਜਾਓ, ਇੱਥੇ ਨਹੀਂ ਲਾਉਣਾ। ਅੱਜ ਵਾਰਨਿੰਗ ਹੈ, ਅਸੀਂ ਅਗਲੀ ਵਾਰ ਨੂੰ ਸਾਰਾ ਸਮਾਨ ਲੈ ਜਾਣਾ। ਇੱਕ ਦੋ ਦਿਨ ਹੈਗੇ ਤੁਹਾਡੇ ਕੋਲ, ਸਮਾਨ ਇਹਨੂੰ ਖਾਲੀ ਕਰ ਦਿਓ ਸਾਰੇ ਨੂੰ। ਇਹ ਸਾਰੇ ਖੋਖੇ ਅਸੀਂ ਨਾ ਤੋੜ ਦਾਂਗੇ ਸਾਰੇ।
ARP ਹੋ ਜੀ।
ਅੱਛਾ, ਫਿਰ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਹੋਏ ਆ ਤੁਹਾਡੀ ਜਗ੍ਹਾ 'ਚ,
ਇਹਨਾਂ ਨੂੰ ਸਾਰਿਆਂ ਨੂੰ ਵਾਰਨਿੰਗ ਦਿੱਤੀ ਹੋਈ, ਬਾਰ-ਬਾਰ ਕਹਿ ਕੇ ਜਾਂਦੇ ਆ ਜੀ।
ਕਦੋਂ ਦੀ ਵਾਰਨਿੰਗ ਦਿੱਤੀ ਹੋਈ ਹੈ?
ਇਹਨਾਂ ਨੂੰ ਮਹੀਨਾ ਹੋ, 2 ਮਹੀਨੇ ਤੋਂ ਵੀ ਉੱਪਰ ਜ਼ਿਆਦਾ ਹੋ ਚੱਲਿਆ ਜੀ ਇਹਨਾਂ ਨੂੰ ਕਹਿੰਦਿਆਂ ਨੂੰ।
ਅੱਛਾ।
ਬਾਕੀ ਉਦੋਂ ਕੰਪਲੇਂਟ ਆਈ ਹੈ ਜਿਹੜੀ, ਉਹਦੇ ਪਿੱਛੇ ਜ਼ਿਆਦਾ ਹੋ ਗਿਆ ਜੀ। ਇਹਨਾਂ ਨੂੰ ਵੀ ਸਾਰਿਆਂ ਨੂੰ ਕਿਹਾ।
ਉਹ ਤਾਂ ਬਹੁਤ ਪਿੱਛੇ ਸੀ, ਇਹ ਤਾਂ ਰੋਡ ਦੇ ਉੱਪਰ, ਇਹਨਾਂ ਨੂੰ ਕਿਉਂ ਨਹੀਂ ਚੱਕਿਆ? ਉਹ ਕਹਿੰਦੇ ਮੇਰੇ ਨਾਲ ਧੱਕਾ ਕੀਤਾ ਬੰਦੇ ਕਹਿੰਦੇ।
ਨਹੀਂ, ਧੱਕਾ ਤਾਂ ਕੋਈ ਨਹੀਂ ਹੈ।
ਸਾਰਿਆਂ ਨੂੰ ਕਹਿ ਕੇ ਗਏ।
ਸਾਰਿਆਂ ਨੂੰ ਕਹਿ ਕੇ ਗਏ ਵੀ।
ਟਾਈਮ ਦੇ ਕੇ ਗਏ ਤੇ ਇਹਨਾਂ ਨੂੰ ਵੀ, ਰੇਹੜੀ ਵਾਲੇ
ਤੁਸੀਂ NHAI ਨਾਲ ਸੰਬੰਧਿਤ ਹੋ, ਕੀ ਤੁਹਾਡਾ ਨਾਮ?
ARPO ਹੈ ਜੀ ਮੈਂ, ਗੁਰਜੀਤ ਸਿੰਘ।
ਸਰ, ਆਹ ਜਿਹੜੀ ਹੁਣੀ ਥੋੜੇ ਦਿਨ ਪਹਿਲਾਂ ਕੰਸਟਰਕਸ਼ਨ ਜਿਹੜੀਆਂ ਲਗਾਤਾਰ
ਬਾਕੀ ਗੱਲ ਪਤਾ ਕਿਆ ਜੀ
ਕਿ ਇਹ ਉੱਥੇ ਤੱਕ NH ਦੀ ਜਗ੍ਹਾ ਆ, ਸਾਰੀ ਐਕਵਾਇਰ ਕੀਤੀ ਹੋਈ NH ਦੀ, ਫੇਰ ਵੀ ਸਾਨੂੰ ਸ਼ਿਕਾਇਤ ਪ੍ਰਾਪਤ ਹੋ ਰਹੀ ਆ। ਹੁਣ ਅਸੀਂ NH ਵਾਲਿਆਂ ਨੂੰ ਵੀ ਕਵਾਂਗੇ ਵੀ ਤੁਹਾਡੀ ਜ਼ਮੀਨ ਦੇ ਉੱਤੇ ਜਿਹੜਾ ਨਜਾਇਜ਼ ਜਿਹੜੀਆਂ ਬਣਾਈਆਂ ਹੋਈਆਂ ਖੋਖੇ, ਇਹਨਾਂ ਨੂੰ ਰਿਮੂਵ ਕਰਾਓ। ਅਸੀਂ ਫੇਰ ਵੀ ਆਪਣੇ ਨਾ ਪਬਲਿਕ ਤੌਰ ਦੇ ਉੱਤੇ ਇੱਕ ਵਾਰ ਇਹਨਾਂ ਨੂੰ ਵਾਰਨਿੰਗ ਦੇਣ ਆਏ ਆ। ਅਸੀਂ ਇਹਨਾਂ ਦਾ ਸਾਰਿਆਂ ਦਾ ਬਾਇਓਡਾਟਾ ਜਲਦੀ ਕਲੈਕਟ ਕਰਕੇ NH ਨੂੰ ਚਿੱਠੀ ਕੱਢ ਦੇਣੀ ਆ ਵੀ ਇਹ ਰਿਮੂਵ ਕੀਤੇ ਜਾਣ, ਹਨਾ, ਤੁਹਾਡੀ ਜ਼ਮੀਨ
ਲੱਗਦਾ ਨਹੀਂ ਕਿ ਇੱਕ ਬੰਦੇ ਦਾ ਤੁਸੀਂ ਸਮਾਨ ਚੁੱਕ ਕੇ ਸੁਟਵਾ ਦਿੱਤਾ ਤੇ ਬਾਕੀ ਬੰਦੇ ਬੈਠੇ ਹੋਏ ਆ।
ਨਹੀਂ, ਅਸੀਂ ਮੈਕਸਿਮਮ ਚੁਕਵਾ ਦਿੱਤਾ ਸੀ, ਚਾਰ ਪੰਜ ਦੁਕਾਨਾਂ ਦਾ ਅਸੀਂ ਸਾਫ਼ ਕਰਵਾ ਦਿੱਤਾ ਆ। ਜਿਹੜੇ ਰਹਿੰਦੇ, ਜਿਨ੍ਹਾਂ ਦਾ ਸਮਾਨ ਬਹੁਤ ਜ਼ਿਆਦਾ ਸੀ, ਉਹਨਾਂ ਨੂੰ ਅਸੀਂ ਕਹਿ ਦਿੱਤਾ ਵੀ ਵਾਰਨਿੰਗ ਦੇ ਦਿੱਤੀ ਵੀ ਆਪਣਾ ਸਮਾਨ ਚੱਕ ਲਓ ਜਿੰਨੀ ਜਲਦੀ ਹੋ ਸਕਦਾ। ਅਸੀਂ ਫਿਰ ਸਾਰਿਆਂ ਤੇ ਇਕੱਠੇ ਅਸੀਂ ਇੱਕ ਅੱਖ ਨਾ ਕਰਾਂਗੇ ਨਾ, ਕਹਿੰਦੇ ਹੁੰਦੇ ਜੋ ਵੀ ਕਾਰਵਾਈ ਕਰਨੀ।
ਕਾਰਵਾਈ ਫਿਰ ਹੋਊਗੀ ਜੇ ਕੋਈ ਨਹੀਂ ਚੱਕਦਾ ਕਿ ਇਹ ਸਿਰਫ ਇੱਕ ਕਹਿ ਲਈਏ-
ਹੋਏਗੀ। ਆਪਾਂ ਜੋ ਵੀ ਅੱਜ ਦੀ ਤੁਸੀਂ ਡੇਟ ਨੋਟ ਕਰ ਲਓ, ਤੁਸੀਂ ਨਾਲ ਦੀ ਨਾਲ ਜੋ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਤੁਹਾਨੂੰ ਨਾਲ ਨਾਲ ਰਿਪੋਰਟ ਦੇਈ ਜਾਵਾਂਗੇ, ਉਹ ਤੁਹਾਨੂੰ ਦੱਸੀ ਜਾਵਾਂਗੇ ਕੀ ਕੁਛ ਕਰਦੇ ਪਏ ਆ। ਕਾਨੂੰਨ ਦੇ ਹਿਸਾਬ ਨਾਲ ਨਾ ਜੀ ਸਾਰਿਆਂ ਦੇ ਇੱਕ ਬਰਾਬਰ ਆ, ਕੋਈ ਇੱਕ ਤੇ ਕਾਰਵਾਈ ਕੀਤੀ, ਬਾਕੀ ਥੋੜ੍ਹਾ ਛੱਡਣੇ ਆ। ਜੋ ਵੀ ਕਰਾਂਗੇ ਸਾਰਿਆਂ ਤੇ ਬਰਾਬਰ ਕਰਾਂਗੇ ਜੀ।
ਸਰ, ਇਹ ਚਲੋ।